ਬੱਬੂ ਮਾਨ ਵੀ ਥੋੜਾ ਜਿਹਾ ਇਸ ਵਾਰ ਗੁੱਸੇ 'ਚ ਵਾ ਤੇ ਖਿਝਿਆ ਪਿਆ। ਖਿਝੇ ਵੀ ਕਿਉਂ ਨਾ, ਮੈਂ ਦੱਸਦਾ ਵਿਚਲੀ ਗੱਲ ਕੀ ਆ। ਮੈਨੂੰ ਮੇਰੇ ਮਿੱਤਰ ਨੇ ਦੱਸੀ, ਕਹਿੰਦਾ ਯਾਰ ਜਿਹੜੇ ਬੱਬੂ ਮਾਨ ਕੋਲ ਪਹਿਲਾਂ ਕੰਮ ਮੰਗਣ ਆਉਂਦੇ ਸੀ ਹਨਾ, ਜਦੋਂ ਹੁਣ ਉਹ ਬੱਬੂ ਮਾਨ ਨੂੰ ਗੱਲਾਂ ਜਿਹੀਆਂ ਕਰ ਕਰਕੇ ਦੱਸਦੇ ਆ ਤੇ ਫਿਰ ਬੱਬੂ ਮਾਨ ਨੂੰ ਗੁੱਸਾ ਆ ਜਾਂਦਾ। ਯਾਰ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਮੇਰੇ ਆ ਕੇ ਤਲਵੇ ਚੱਟਦੇ ਤੇ ਬਾਈ ਜੀ ਸਾਨੂੰ ਇੱਕ ਗਾਣਾ ਕਰਾ ਦਿਓ, ਬਾਈ ਜੀ ਸਾਨੂੰ ਇੱਕ ਫਿਲਮ 'ਚ ਰੋਲ ਦੇ ਦਿਓ। ਮੈਂ ਤੁਹਾਨੂੰ ਦੱਸਦਾ, ਮੈਂ ਇਹ ਨਹੀਂ ਕਹਿੰਦਾ ਉਹਨਾਂ 'ਚ, ਉਹਦਾ ਐਗਜ਼ਾਮਪਲ ਦੇਣਾ ਜਿਨ੍ਹਾਂ 'ਚੋਂ ਹਰਜੀਤ ਹਰਮਨ ਸੀਗਾ, ਹੈਂ, ਨਛੱਤਰ ਗਿੱਲ ਹੋ ਗਿਆ, ਦੀਪਕ ਢਿੱਲੋਂ, ਕਿੰਨੇ ਕਲਾਕਾਰ ਸੀ ਜਿਹੜੇ, ਹਰਫ ਚੀਮਾ ਹੈ ਨਾ, ਨਛੱਤਰ ਵਰਗੇ ਕਿੰਨੇ ਹੀ ਸੀ ਜਿਹੜੇ ਜਾ ਕੇ, ਇੰਦਰਜੀਤ ਨਿੱਕੂ, ਜਿਹੜੇ ਕਿ ਜਾ ਕੇ ਬੱਬੂ ਮਾਨ ਕੋਲ ਕਹਿੰਦੇ ਸੀ ਕੰਮ ਦੇ ਦਿਓ, ਭੁਪਿੰਦਰ ਗਿੱਲ, ਇਹਨਾਂ ਨੂੰ ਤਾਂ ਫਿਲਮਾਂ 'ਚ ਭੁਪਿੰਦਰ ਗਿੱਲ ਤੇ ਇਹਨੂੰ ਦੂਜੇ ਨੂੰ ਭੁਪਿੰਦਰ ਦੂਜੇ ਹਰਮਨ ਨੂੰ ਰੋਲ ਫਿਲਮ 'ਚ ਵੀ ਬੱਬੂ ਮਾਨ ਨੇ ਦਿੱਤਾ ਸੀ, ਫਿਰ ਵੀ ਨਹੀਂ ਉਹਨੇ ਕਹਦੀ। ਪਰ ਇਹ ਔਖੇ ਵੇਲੇ ਜਦੋਂ ਬੱਬੂ ਮਾਨ ਦੇ ਕਮੈਂਟ ਤੇ ਬੋਲੇ ਹੀ ਨਹੀਂ, ਜਦੋਂ ਇੰਨਾ ਟਰੋਲ ਬੱਬੂ ਮਾਨ ਨੂੰ ਕਰ ਜਾਣ ਕੇ ਇੱਕ ਨਿਸ਼ਾਨਾ, ਉਦੋਂ ਇਹ ਬੰਦਾ ਕੋਈ ਨਹੀਂ ਮਗਰ ਬੱਬੂ ਮਾਨ ਦੇ ਬੋਲਿਆ। ਤੇ ਕੁਝ ਲੋਕ ਇਦਾਂ ਦੇ, ਉਹਨਾਂ ਦੇ ਫਿਰ ਨਾਮ ਦੱਸਾਂਗੇ, ਜਿਨ੍ਹਾਂ ਨੇ ਕਿ ਬੱਬੂ ਮਾਨ ਤੋਂ ਕੰਮ ਵੀ ਲਿਆ ਔਰ ਉਸ ਤੋਂ ਬਾਅਦ ਭੰਡੀ ਪ੍ਰਚਾਰ ਹੀ ਕਰਨਾ ਸ਼ੁਰੂ ਕਰ ਦਿੱਤਾ, ਖਿਲਾਫ ਹੀ ਹੋ ਗਏ ਬੱਬੂ ਮਾਨ ਦੇ। ਵੇ ਪਤੰਦਰੋ, ਪਹਿਲਾਂ ਤੁਸੀਂ ਮਿੰਨਤਾਂ ਕਰਦੇ ਰਹੇ ਤੇ ਬਾਅਦ ਚੋਂ ਆਣੀ ਤੁਸੀਂ ਹਾਂ ਕਰਤੂਤਾ ਕਰ। ਤਾਂ ਕਰਕੇ ਬੱਬੂ ਮਾਨ ਵੀ ਇਹਨਾਂ ਦਿਨਾਂ 'ਚ ਕਹਿ ਰਿਹਾ ਵੀ, ਕਹਿੰਦਾ ਜੇ ਮੈਂ ਦੱਸਣ ਤੇ ਆ ਗਿਆ ਤਾਂ ਚੀਕਾਂ ਪੈ ਜਾਣਗੀਆਂ, ਚੀਕਾਂ।